ਇੱਕ ਜੀ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਥਰੂ ਐਸਐਸਪੀ ਸਾਹਿਬ ਪਟਿਆਲਾ ਤੋਂ, ਜਿਹੜੀ ਕਿ ਕਾਪੀਰਾਈਟ ਐਕਟ ਦੇ ਤਹਿਤ ਮੈਟਰ ਸੀਗਾ।
ਠੀਕ ਹੈ ਜੀ।
ਉਸ ਦੇ ਸੰਦਰਭ ਵਿੱਚ ਅਸੀਂ ਸਭ ਤੋਂ ਪਹਿਲਾਂ ਐਫ ਆਈ ਆਰ ਨੰਬਰ ਸੈਂਤੀ, ਧਾਰਾ ਤਰੇਹਠ ਤੇ ਪੈਂਹਠ ਕਾਪੀਰਾਈਟ ਐਕਟ ਥਾਣਾ ਕੋਤਵਾਲੀ ਨਾਭਾ ਦਰਜ ਰਜਿਸਟਰ ਕੀਤੀ ਜੀ। ਉਸ ਦੇ ਇਵਜ਼ ਵਿੱਚ ਅਸੀਂ ਰੇਡ ਕਰਨ ਲਈ ਦੱਤ ਸਟਾਈਲ ਕਲੈਕਸ਼ਨ ਨਾਭਾ ਵਿਖੇ ਗਏ ਸੀਗੇ, ਜਿੱਥੇ ਤੁਹਾਨੂੰ ਮੁਦਈ ਮੁਕੱਦਮਾ, ਜੋ ਕਿ ਕੰਪਨੀ ਐਡੀਡਾਸ ਅਤੇ ਲਿਵਾਈਸ ਦੇ ਰਿਪਰੈਜ਼ੈਂਟੇਟਿਵ ਸੀਗੇ, ਉਹ ਉੱਥੇ ਮਿਲੇ, ਜਿਨ੍ਹਾਂ ਨੇ ਸਾਨੂੰ ਉੱਥੇ ਆਪਣੀ ਨਿਸ਼ਾਨਦੇਹੀ ਤੇ ਸਾਰਾ ਕੁਝ ਸਮਾਨ ਰਿਕਵਰ ਕਰਾਉਣਾ ਸ਼ੁਰੂ ਕੀਤਾ, ਜਿਹੜਾ ਵੀ ਸਮਾਨ ਉਹਨਾਂ ਦੀ ਕੰਪਨੀ ਦੇ ਲੋਗੋ ਲਾ ਕੇ ਜਾਅਲੀ ਤਿਆਰ ਕੀਤਾ।
ਠੀਕ ਹੈ।
ਅਸੀਂ ਉੱਥੇ ਜਿਸ ਟਾਈਮ ਤਫਤੀਸ਼ ਕਰ ਰਹੇ ਸੀਗੇ, ਆਪਣਾ ਮਾਲ ਮੁਕੱਦਮਾ ਇਕੱਠਾ ਕਰ ਰਹੇ ਸੀ, ਸੀਲ ਕਰ ਰਹੇ ਸੀਗੇ ਉਹਨਾਂ ਦੀ ਨਿਗਰਾਨੀ ਹੇਠ, ਉਸ ਟਾਈਮ ਬਾਹਰ ਕਾਫੀ ਦੁਕਾਨਦਾਰ ਇਕੱਠੇ ਹੋਣ ਲੱਗ ਗਏ, ਹੱਲਾ ਗੁੱਲਾ ਕਰਨ ਲੱਗ ਗਏ ਅਤੇ ਉੱਥੇ ਕਾਫੀ ਮਾਤਰਾ 'ਚ ਇਕੱਠ ਹੋ ਗਿਆ। ਇਕੱਠ ਵਿੱਚੋਂ ਸਾਰੀ ਪੁਲਿਸ ਨੂੰ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਤੁਹਾਨੂੰ ਦੱਸਦੇ ਹਾਂ, ਤੁਸੀਂ ਕਿਵੇਂ ਸਾਡੇ ਏਰੀਏ 'ਚ ਆ ਗਏ, ਤੁਸੀਂ ਕਿਵੇਂ ਕਾਰਵਾਈ ਕਰ ਦੋਗੇ, ਤੁਸੀਂ ਕੌਣ ਹੁੰਦੇ ਹੋ ਸਾਡਾ ਸਮਾਨ ਲੈ ਕੇ ਜਾਣ ਵਾਲੇ। ਪੁਲਿਸ ਦੇ ਕੰਮ ਵਿੱਚ ਉਹਨਾਂ ਨੇ ਵਿਘਨ ਪਾਈ ਆ। ਔਨ ਡਿਊਟੀ ਅਫਸਰਾਂ ਨੂੰ ਚੱਲਦੀ ਡਿਊਟੀ ਵਿੱਚ ਉਹਨਾਂ ਨੂੰ ਡਿਊਟੀ ਕਰਨ ਤੋਂ ਰੋਕਿਆ, ਧਮਕੀਆਂ ਦਿੱਤੀਆਂ ਨੇ, ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋਏ ਨੇ। ਕਾਫੀ ਵਾਰ ਉਹਨਾਂ ਨੂੰ ਸਮਝਾਇਆ ਵੀ ਗਿਆ ਵੀ ਇਹ ਸਭ ਡਿਊ ਪ੍ਰੋਸੈਸ ਆਫ ਲਾਅ ਦੇ ਨਾਲ ਹੋ ਰਿਹਾ, ਐਫ ਆਈ ਆਰ ਦਰਜ ਆ, ਸਭ ਕੁਝ ਉਹਨਾਂ ਨੂੰ ਦੱਸਿਆ ਗਿਆ, ਪਰ ਉਹ ਨਹੀਂ ਸਮਝੇ। ਅਖੀਰ ਉਹਨਾਂ ਨੇ ਧੱਕਾ ਮੁੱਕੀ ਤੋਂ ਬਾਅਦ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਨੂੰ ਜਾਣ ਨਹੀਂ ਦਿੰਦੇ, ਤਾਂ ਇਸ ਇਵਜ਼ ਵਿੱਚ ਉਹਨਾਂ ਨੇ ਸ਼ਟਰ ਲਾਇਆ ਬਾਹਰੋਂ। ਸ਼ਟਰ ਲਾ ਕੇ ਸਾਨੂੰ ਬੰਦ- ਜਿਹੜੇ ਬਾਹਰ ਇਕੱਠੇ ਲੋਕ ਸੀਗੇ, ਉਹ ਵੀ ਸਾਰੇ ਦੁਕਾਨਦਾਰ ਅਤੇ ਹੋਰ ਉੱਥੇ ਦੇ ਪ੍ਰਧਾਨ ਜਾਂ ਜੋ ਵੀ ਸੀਗੇ ਉਸ ਟਾਈਮ ਇਕੱਠੇ ਹੋਏ।
ਇਹ ਦੁਕਾਨਦਾਰ ਨੇ ਲਾਇਆ ਜੀ ਕਿ ਕਿਸੇ ਹੋਰ ਨੇ?
ਤੇ ਕਿੰਨੇ ਕੁ ਦੁਕਾਨਾਂ ਤੇ ਆਪਾਂ ਨੇ ਹੁਣ ਜੋ ਕਿਹਾ ਗਿਆ ਕਿ ਪੰਤਾਲੀ ਪਰਚੇ ਹੋਏ ਨੇ, ਤੇ ਕਿੰਨੇ ਪਰਚੇ ਹੁਣ ਆਪਾਂ ਅੱਗੇ ਹੋਰ ਕਰਾਂਗੇ ਉਹਨਾਂ ਤੇ?
ਨਹੀਂ ਜੀ, ਜਿਵੇਂ ਜਿਵੇਂ ਜਿਹਦੇ ਖਿਲਾਫ ਕੰਪਲੇਂਟ ਆਊਗੀ, ਉਹਦੇ ਖਿਲਾਫ ਹੋਊਗਾ ਜੀ।
ਉਹਦੇ ਖਿਲਾਫ।
ਉਹਦੇ ਖਿਲਾਫ।
ਉਹਨਾਂ ਨੇ ਐਂ
ਪਰਚਾ ਇੱਕ ਹੀ ਹੈ, ਚਾਲੀ ਪੰਤਾਲੀ ਬੰਦਿਆਂ ਤੇ।
ਅੱਛਾ, ਚਾਲੀ ਪੰਤਾਲੀ ਬੰਦਿਆਂ ਤੇ ਪਰਚੇ।
ਤੇ ਉਹਨਾਂ ਨੇ ਸਾਨੂੰ ਕਲੋਜ਼ ਕਰਕੇ ਅੰਦਰ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਪੁਲਿਸ ਬੜੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਉੱਥੋਂ ਉਰੇ ਪਰੇ ਕੀਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਤਹਿਤ ਉਹਨਾਂ ਦੇ ਐਫ ਆਈ ਆਰ ਨੰਬਰ ਅਠੱਤੀ, ਧਾਰਾ ਇੱਕ ਸੌ ਸਤਾਈ ਦੋ, ਇੱਕ ਸੌ ਬੱਤੀ, ਦੋ ਸੌ ਇੱਕੀ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ। ਇਹਦੇ ਵਿੱਚ ਪੰਤਾਲੀ ਬੰਦਿਆਂ ਦੇ ਕਰੀਬ ਉੱਥੇ ਜੋ ਇਕੱਠ ਸੀਗਾ, ਉਹਨਾਂ ਦੇ ਖਿਲਾਫ ਪਰਚਾ, ਜਿਨ੍ਹਾਂ ਵਿੱਚੋਂ ਸੱਤ ਬੰਦੇ ਬਾਈ ਨੇ।
ਚਲੋ।